ਉਹਨੇ ਆਪਣੇ ਮੁੰਡੇ ਨੂੰ ਫੋਨ ਕੀਤਾ, ਮੁੰਡੇ ਨੇ ਲੰਬੀ ਜੇਤੇ ਵਾਲੀ ਨੂੰ ਫੋਨ ਕੀਤਾ ਵੀ ਏਦਾਂ ਕਰਕੇ।
ਇੱਧਰ, ਇੱਧਰ ਆ।
ਇਹ ਦੇਖੋ, ਇਹ ਵੀ ਮਾਰਤਾ ਹੈ। ਔਰ ਸਾਡੇ ਵੀਰੇ ਨੂੰ ਬਹੁਤ ਕੁੱਟਿਆ ਵਾ ਹੈਗਾ ਵੀ।
ਸ਼ਹਿਰ ਤੇਰੇ।
ਹੋਰ ਕਿਆ, ਸਾਨੂੰ ਕੁੱਟ ਲਿਆ ਰੱਜ ਕੇ, ਆ ਲੈ। ਮੇਰੇ ਭਾਈ ਦਾ ਬਣਾਤਾ ਕਚੂੰਬਰ।
ਸੱਚ ਬੋਲਦਾ। ਬਾਕੀ ਮੰਡੀ ਝੂਠ ਬੋਲਦੀ ਸਾਰੀ।
ਇਹ ਕੋਈ ਗੱਲ ਨਹੀਂ ਹੁੰਦੀ ਕਿਸੇ ਨੂੰ ਗਰੀਬ ਨੂੰ ਕੁੱਟਣਾ। ਜੇ ਇਹੀ ਗੱਲ ਨਹੀਂ ਸੀ ਨਾ, ਇਹ ਬੰਦੇ ਨੂੰ ਭੇਜ ਦੋ ਮੈਂ ਸ਼ਹਿਰ 'ਚ।
ਲੈ ਚੱਲ ਜਿੱਥੇ ਲੈਣਾ, ਚੱਲ।
ਚੱਲ ਪੋ।
ਚੱਲ। ਸ਼ਹਿਰ ਤੇਰੇ 'ਚ, ਸ਼ਹਿਰ ਤੇਰੇ 'ਚ।
ਹੋਰ ਕਿਆ, ਸਾਨੂੰ ਕੁੱਟ ਲਿਆ ਰੱਜ ਕੇ, ਆ ਲੈ। ਮੇਰੇ ਭਾਈ ਦਾ ਬਣਾਤਾ ਕਚੂੰਬਰ। ਆ ਲੈ, ਏਦਾਂ ਕੋਈ ਮੁੱਕੀ ਮਾਰਦਾ? ਕੋਈ ਜਾਨਵਰ ਦੇ ਕੁੱਤੇ ਕੇ ਵੀ ਨਹੀਂ ਮਾਰਦਾ ਮਹਾਰਾਜ।
ਹੋਰ ਨਹੀਂ।
ਹੈਂ? ਇਹ ਬੰਦੇ ਨੂੰ ਇੰਨਾ ਗੁੱਸਾ?
ਹੋਰ ਨਹੀਂ ਕਿਸੇ ਦਾ ਮਾਰੀ।
ਹੈਂ?
ਤੇਰਾ ਕੀਤਾ ਕਿ ਨਾ?
ਚੁੱਪ ਕਰ ਤੂੰ।
ਮਾੜਾ ਜਿਹਾ ਨਾ। ਅੱਜ ਬੋਲੀ ਜਾਂਦਾ।
ਸੱਚ ਬੋਲਦਾ। ਬਾਕੀ ਮੰਡੀ ਝੂਠ ਬੋਲਦੀ ਸਾਰੀ।
ਇਹ ਕੋਈ ਗੱਲ ਨਹੀਂ ਹੁੰਦੀ ਕਿਸੇ ਨੂੰ ਗਰੀਬ ਨੂੰ ਕੁੱਟਣਾ। ਜੇ ਇਹੀ ਗੱਲ ਨਹੀਂ ਸੀ ਨਾ, ਇਹ ਬੰਦੇ ਨੂੰ ਭੇਜ ਦੋ ਮੈਂ ਸ਼ਹਿਰ 'ਚ।
ਲੈ ਚੱਲ ਜਿੱਥੇ ਲੈਣਾ, ਚੱਲ।
ਚੱਲ ਪੋ।
ਚੱਲ। ਸ਼ਹਿਰ ਤੇਰੇ 'ਚ, ਸ਼ਹਿਰ ਤੇਰੇ 'ਚ।
ਹੋਰ ਕਿਆ, ਸਾਨੂੰ ਕੁੱਟ ਲਿਆ ਰੱਜ ਕੇ, ਆ ਲੈ। ਮੇਰੇ ਭਾਈ ਦਾ ਬਣਾਤਾ ਕਚੂੰਬਰ। ਆ ਲੈ, ਏਦਾਂ ਕੋਈ ਮੁੱਕੀ ਮਾਰਦਾ? ਕੋਈ ਜਾਨਵਰ ਦੇ ਕੁੱਤੇ ਕੇ ਵੀ ਨਹੀਂ ਮਾਰਦਾ ਮਹਾਰਾਜ।
ਹੋਰ ਨਹੀਂ।
ਹੈਂ? ਇਹ ਬੰਦੇ ਨੂੰ ਇੰਨਾ ਗੁੱਸਾ?
ਹੋਰ ਨਹੀਂ ਕਿਸੇ ਦਾ ਮਾਰੀ।
ਹੈਂ?
ਸਾਰਿਆਂ ਨੂੰ ਦੂਰ ਹੈ, ਜਿਹੜਾ ਬੰਦਾ ਕਹਿ ਦੂੰਗਾ ਵੀ ਹਾਂ, ਇਹਨੇ ਪਹਿਲ ਕੀਤੀ, ਇਹ ਕੁੱਟਿਆ ਹੋਇਆ ਮੈਂ ਕੁੱਟਿਆ ਹੋਇਆ, ਸੁਣੋ, ਉਹ ਬੰਦੇ ਦੇ ਦੋ
ਉਹ ਬੰਦਾ ਜਿੱਦਾਂ ਰੋਇਆ ਤੇਰੇ ਕੋਲ, ਰੋ ਪੈਂਦਾ ਤੇਰੇ ਕੋਲ, ਜਿੱਦਾਂ ਸਾਡੇ ਕੋਲ ਰੋਇਆ।
ਇਹ ਦੇਖੋ, ਇਹ ਵੀ ਮਾਰਤਾ ਹੈਗਾ। ਔਰ ਸਾਡੇ ਵੀਰੇ ਨੂੰ ਬਹੁਤ ਕੁੱਟਿਆ ਹੋਇਆ ਹੈਗਾ, ਉਹਦੇ ਹੱਥ 'ਚ ਲੱਗੀ ਵੀ ਹੈਗੀ, ਉਧਰ ਲੱਗੀ ਵੀ ਹੈਗੀ ਔਰ ਸਭ ਵਹੀਂ ਲੱਗੀ ਵੀ ਹੈਗੀ ਉਹਦੇ।
ਕਿਆ ਚੱਕਰ ਹੋਇਆ ਤਾ ਸਵੇਰੇ ਤੁਹਾਡੇ ਨਾਲ, ਜਿਹਦੇ ਕਰਕੇ ਲੜਾਈ ਹੋਈ?
ਅਸੀਂ ਰਿਕਸ਼ਾ ਕੱਢਣ ਲੱਗੇ ਜੀ।
ਠੀਕ ਹੈ।
तो पता है, एक अंकल था, ਮੈਂ ਕਿਹਾ ਕਿ 2 ਮਿੰਟ ਖੜ ਜਾ, ਮੈਂ ਕਿਹਾ ਉਹ ਖੜਿਆ ਨਹੀਂ। तो नहीं, ਮੇਰੇ ਵੀਰੇ ਨੇ ਕਿਹਾ 2 ਮਿੰਟ ਖੜ ਜਾ ਕਿ ਤੇਰੇ ਲੱਗ ਜਾਣੀ ਹੈ। ਮੈਂ ਕਿਹਾ ਵੈਸੇ ਤੂੰ ਗਿਰ ਪੜਾ ਪੁੱਠਾ ਹੋ ਗਿਆ तो और ਤੇਰੀ ਲੱਗ ਜਾਣੀ ਹੈ ਸੁਬਹ, है ना? तो वो रुਕਿਆ नहीं, तो ਮੇਰੇ ਵੀਰੇ ਨੇ ਫਿਰ ਰੋਕ ਕੇ ਕਿਹਾ, ਉਹਦੇ ਪੈਰਾਂ ਪਰ ਸਿੱਟ ਦਿੱਤੀ ਆਪਣੀ ਮੋਟਰਸਾਈਕਲ ਤੇ ਉਹਦੇ ਥੱਪੜ ਸਿੱਟਣ ਲੱਗਿਆ ਵਾ। ਉਹ ਮੇਰੇ ਵੀਰੇ ਨੇ ਰੋਕਤਾ ਤੇ ਇਸੇ ਮੰਡੀ ਵਾਲੇ ਆ ਗਏ ਵੇ। ਇੱਕ ਐਸਕੇ ਭਾਜੀ ਨੇ ਬੁਲਾ ਕੇ ਮੇਰੇ ਵੀਰੇ ਨੂੰ ਬਹੁਤ ਕੁੱਟਿਆ ਵਾ।
ਅੱਛਾ।
ਮੇਰੇ ਸਿਰ 'ਚ ਬੋਤਲ ਪਾਤੀ ਜੀ।
ਕੱਚ ਦੀ ਬੋਤਲ ਮਾਰੀ?
ਹਾਂਜੀ, ਦਾਰੂ ਵਾਲੀ ਸਿਰ 'ਚ ਬੋਤਲ ਪਾਤੀ ਹੈਗੀ।
ਅੱਛਾ।
ਬਹੁਤ ਕੁੱਟਿਆ ਹੈ ਜੀ ਮਹਾਰਾਜ। ਅਸੀਂ ਭਾਈ ਗਰੀਬ ਬੰਦੇ ਹੈਗੇ, ਕੰਮ ਕਰਨੇ ਆਏ ਵੇ ਹੈਗੇ ਅਸੀਂ, ਕਿ ਲੜਨੇ ਆਏ ਵੇ ਹੈਗੇ? ਔਰ ਇਹ ਤਾਂ ਵੈਸੇ ਹੀ ਕਰਦੇ ਹੈਗੇ। ਅਸੀਂ ਗਰੀਬ ਬੰਦੇ ਹੈਗੇ ਵੈਸੇ। ਇੰਨਾ ਪੈਸੇ ਵਾਲੇ होते तो अपने ਪਿੰਡ में ही रह के अपने ਕੰਮ ਕੰਮ ਕਰਨਾ था, है ਨਾ ਹੈਗਾ ਜੀ।
ਕਿੰਨੇ ਜਣੇ ਨੇ ਕੁੱਟੇ?
ਕਿੰਨੇ ਬੰਦੇ ਤੇ ਕੁੱਟਣੇ ਵਾਲੇ ਤੁਹਾਨੂੰ?
दो बंदे थे।
ਕਿਹੜੇ ਕਿਹੜੇ?
एक तो ये जी एसके था और एक बंदा और था जी, सरदार बंदा था।
ਐਸਕੇ ਕੌਣ ਹੈ ਬੰਦਾ?
ਇਹ ਸਾਹਿਬ ਮੰਡੀ ਵਾਲਾ ਹੈਗਾ, ਇਹ ਸਾਹਮਣੇ ਮੰਡੀ ਲੱਗੀ ਵੀ ਹੈਗੀ ਹੈ।
ਆ ਜਿਹੜਾ ਮੰਡੀ ਲਾਂਦਾ?
ਹਾਂਜੀ, ਹਾਂਜੀ, ਯਹੀ ਹੈਗੀ ਮੰਡੀ।
ਦੂਜਾ ਬੰਦਾ?
ਦੂਜਾ ਬੰਦਾ ਇੱਥੇ ਜੇਤੇ ਵਾਲੇ ਦਾ ਹੀ ਹੈ ਜੀ, ਸਰਦਾਰ ਹੈ।
ਕਿਆ ਨਾਮ ਹੈ ਉਹਦਾ?
ਨਾਮ ਪਤਾ ਨਹੀਂ ਹੈਗਾ ਮੈਨੂੰ।
ਉਹਨੇ ਕਾਹਤੇ ਕੁੱਟਿਆ ਫਿਰ ਤੁਹਾਨੂੰ?
ਉਹ ਪਤਾ ਨਹੀਂ, ਇਹ ਕਿਆ ਕਰਦਾ ਕਿ ਮੇਰੇ ਰਿਸ਼ਤੇਦਾਰ ਹੈਗਾ। ਅਸੀਂ ਤਾਂ ਕਿਆ ਕਰਦੇ ਕਿ ਚਲੋ ਕੋਈ ਨਾ ਮਹਾਰਾਜ, ਗਲਤੀ ਹੋ ਗਈ, ਮਾਫ ਕਰ ਦਿਓ ਜੀ, ਉਹਦੇ ਪੈਰੀਂ ਹੱਥ ਲਾਂਦੇ।
ਠੀਕ ਹੈ।
ਫਿਰ ਉਹ ਮੰਨਿਆ ਨਹੀਂ ਮਹਾਰਾਜ।
ਫਿਰ ਵੀ ਉਹਨਾਂ ਨੇ ਤੁਹਾਡੇ ਨਾਲ ਜ਼ਬਰਦਸਤ ਲੜਾਈ ਕੀਤੀ ਹੈ।
ਫਿਰ ਵੀ ਬਹੁਤ ਕੁੱਟਿਆ ਵਾ ਮਹਾਰਾਜ। ਬੰਦੇ ਫਿਰ ਵੀ ਅਸੀਂ ਆਪਾਂ ਨੂੰ ਛੁਡਾਇਆ ਕਰਦੇ, ਫਿਰ ਵੀ ਉਹ ਮੰਨਿਆ ਨਹੀਂ ਕਰਦਾ ਹੈਗਾ। ਕਿਆ ਕਰਦੇ, ਤੁਹਾਡੇ ਨਾਲ ਹੋਣੀ ਹੈ। ਮੈਂ ਮਗਰ ਮਹਾਰਾਜ ਆਪਣੀ ਹੋਣੀ ਹੈਗੀ, ਹੁਣ ਗਲਤੀ ਹੋ ਗਈ, ਕੋਈ ਨਾ ਜੀ, ਛੱਡੋ।
ਤੁਸੀਂ ਮਾਫੀ ਮੰਗੀ ਇੱਕ ਵਾਰੀ ਉਹਨਾਂ ਤੇ?
ਮਾਫੀ ਮੰਗੀ, ਪੈਰੀਂ ਹੱਥ ਲਾਏ।
ਫੇਰ ਵੀ ਮੰਨੇ ਨਹੀਂ ਉਹ?
ਮੰਨਿਆ ਨਹੀਂ ਬਿਲਕੁਲ ਜੀ ਮਹਾਰਾਜ ਉਹ। ਫਿਰ ਵੀ ਇਹ ਉਹ ਮੰਨਿਆ ਨਹੀਂ ਹੈਗਾ ਬੰਦਾ ਸਾਹਿਬ।
ਤੁਸੀਂ ਰੋਣਾ ਨਹੀਂ ਵੀਰ, ਮੀਡੀਆ ਤੁਹਾਡੇ ਨਾਲ ਹੈ, ਤੁਹਾਡੀ ਪੂਰੀ ਸਪੋਰਟ ਹੋਊਗੀ, ਠੀਕ ਹੈ?
ਕੋਈ ਨਾ ਜੀ ਮਹਾਰਾਜ।
ਹਾਂ, ਓਕੇ। ਕਿਆ ਚੱਕਰ ਹੋਇਆ ਤੁਹਾਡੇ ਨਾਲ ਸਵੇਰੇ ਮਾਰਨਿੰਗ ਵਿੱਚ?
बस यही होता है, एसके बोल, अरे ਗੱਲਬਾਤ ਹੋਈ ਥੀ ਕੁਛ ਮਾੜੀ ਜੀ, ਔਰ ਐਸਕੇ ਨੇ ਵੀਡੀਓ ਬਣਾ ਕੇ ਉਧਰ ਮੈਨੂੰ ਲੈ ਗਿਆ ਇੱਥੇ ਤੇ ਫੜ ਕੇ।
ਹਾਂ।
ਉੱਥੇ ਕੁੱਟਣ ਲੱਗ ਪਿਆ ਲੈ ਜਾ ਕੇ ਉਹ ਦੁਕਾਨ ਮੂਹਰੇ।
ਅੱਛਾ ਜੀ।
ਹੋਰ ਇੰਨਾ ਕੁੱਟਿਆ, ਸਾਰੇ ਹੱਥ ਪੈਰ ਸੁਜਾ ਤੇ ਵੇ। ਆ ਵੀਰੇ ਦਾ ਸਿਰ ਖੋਲਤਾ।
ਕਾਹਤੇ ਕੁੱਟਿਆ ਉਹਨਾਂ ਨੇ?
ਸੱਟਾਂ ਲੱਗੀਆਂ ਵਾ, ਕਰੀਂ ਉਹਦੇ ਕੋਲ।
ਸੱਟ ਦਿਖਾਓ।
ਸੱਟਾਂ ਕਿੱਥੇ ਲੱਗੀਆਂ, ਦਿਖਾਈਂ।
ਸੱਟ ਆ ਲੱਗੀ ਹੋਈ ਇੱਕ ਤਾਂ, ਇੱਕ ਵਾਰ ਮੈਨੂੰ ਘੇਰਿਆ, ਬਹੁਤ ਤੇਜ਼ੀ ਨਾਲ ਧੱਕਾ ਮਾਰਿਆ ਥਾ, ਆਹ ਪੈਰ ਪਰ ਬਚ ਗਿਆ ਉਹ ਤਾਂ। ਜੀਨ ਦੀ ਪੈਂਟ ਪਾਈ ਹੋਈ ਥੀ ਮੈਂ, ਤਾਂ ਬਚ ਗਈ।
ਹੱਥ ਕਿਹੜਾ ਹੈ ਤੁਹਾਡਾ?
ਆਹ ਤਾਂ ਸਾਹ ਮੈਨੂੰ ਲੱਗਦਾ ਪਿਆ ਨਸ ਨੂੰ ਚੱਲ ਗਈ ਵੀ।
ਅੱਛਾ, ਮੂੰਹ ਤੇ ਵੀ ਇਹ ਲੱਗੇ ਵੇ ਤੁਹਾਡੇ, ਹੈਂ ਜੀ?
ਹੋਰ।
ਸਿਰ ਕਿੱਥੇ ਹੈ?
ਸਿਰ 'ਚ ਆਹ ਵੱਜੀ ਹੋਈ ਹੈ।
ਹਾਂਜੀ, ਖੂਨ ਨਿਕਲ ਰਿਹਾ।
ਖੂਨ ਨਿਕਲਦਾ ਸਿਰ 'ਚ?
ਹਾਂਜੀ, ਹਾਂ।
ਹਾਂ, ਖੂਨ ਨਿਕਲ ਰਿਹਾ ਸਿਰ 'ਚ ਵੀ, ਹਾਂ।
ਇਹਨੂੰ ਬੁਲਾਓ।
ਨਹੀਂ, ਤੈਨੂੰ ਕਾਹਤੇ ਕੁੱਟਿਆ, ਕਿਆ ਹੋਇਆ ਗਿਆ?
ਬਸ ਇਹੀ ਗੱਲ ਸੀ ਮਾੜੀ ਜੀ, ਹੋਰ ਕੁਛ ਗੱਲ ਨਹੀਂ ਥੀ। ਇਸ ਸਮੇਂ ਤੇ ਨਾ ਕੋਈ ਲੜਾਈ ਹੈ, ਨਾ ਕੁਛ ਹੈ। ਮੈਂ ਕਦੇ ਨਾ ਇਹਨੂੰ ਬੁਲਾਉਂਦਾ, ਨਾ ਬਹੁਤਾ, ਨਾ ਕਦੇ ਕੁਛ।
ਐਸਕੇ ਨੂੰ?
ਹੋਰ ਇਹਨਾਂ ਨੂੰ ਪੁੱਛਣੇ ਵਾਲਾ ਹੋਣਾ ਚਾਹੀਦਾ ਬਈ ਤੂੰ ਭਾਈ, ਨਾ ਤੇਰੀ ਕੋਈ ਗੱਲ ਹੈ, ਨਾ ਕੁਛ ਹੈ, ਤੂੰ ਇਹਨੂੰ ਮੁੰਡੇ ਨੂੰ ਕਾਹਦੇ ਬੇਕਸੂਰ ਇੰਨਾ ਕੁੱਟਿਆ ਜਾਨਵਰ ਵਾਂਗੂ?
ਕੱਲੇ ਨੂੰ ਕੁੱਟਿਆ, ਹੋਰ ਵੀ ਨਾਲ ਤਾਂ?
ਉਹ ਕੰਬੀ ਦਾ ਇੱਕ ਸਰਦਾਰ।
ਅੱਛਾ।
ਔਰ ਇਹ ਤਾਂ।
ਅੱਛਾ।
ਬਸ ਇਹਨੂੰ ਬੁਲਾਓ ਜੀ ਇੱਕ ਵਾਰੀ, ਬਸ ਇੱਥੇ ਬਿਠਾਓ ਇਹਨੂੰ ਬੁਲਾ ਕੇ।
ਨਹੀਂ, ਭਰਾ ਵੀ ਨਾਲ ਤਾਂ ਭਰਾ ਦੇ ਵੀ ਸੱਟਾਂ ਲੱਗੀਆਂ?
ਬੜਾ ਬੰਦਾ ਹੋਣਾ ਹੈ ਆਪਣੇ ਘਰ।
ਭਰਾ ਦੇ ਵੀ ਸੱਟਾਂ
ਹੋਰ ਲੱਗੀਆਂ? ਉਹਦਾ ਤਾਂ ਸਿਰ ਪਾੜਤਾ ਵਾ।
ਸਿਰ ਉਹ ਕਿੱਥੇ ਹੈ?
ਉਹ ਘਰ ਹੀ ਸੋ ਗਿਆ, ਉਹ ਦਰਦ ਕੇ ਮਾਰੇ, ਹੁਣ ਕਿਆ ਕਰਨਾ।
ਨਾਮ ਹੈ ਸਰਥਲੀ ਦਾ ਜੀ, ਠੀਕ ਹੈ ਜੀ। ਉਹਨੇ ਆ ਕੇ ਮੋਟਰਸਾਈਕਲ ਖੜਾ ਕੀਤਾ। ਇਹ ਕਹੇ ਤੇ ਰੇਹੜੀ ਲਾਣੀ ਹੋਣੀ, ਕਹਿੰਦਾ ਵੀ ਆਹ ਰੇਹੜੀ ਮੈਂ ਲਾਣੀ ਹੈ, ਮੋਟਰਸਾਈਕਲ ਕਿਹਦਾ ਹੈ? ਚਮਨ ਨੂੰ ਕਿਹਾ, ਉਹ ਬੰਦਾ ਇੱਥੇ ਬੁਲਾ ਲੈਣਾ ਚਮਨ। ਇਹਦੇ ਨਾਲ ਆਪਸ ਚ ਬਹਿਸਬਾਜ਼ੀ ਹੋ ਗਈ। ਇਹਨੇ ਪੰਕਜ ਭਈਏ ਨੇ ਉਹਦੇ ਥੱਪੜ ਮਾਰਤੇ ਜੀ, ਪੰਜ ਸੱਤ ਥੱਪੜ ਮਾਰੇ, ਉਹਦੇ ਖੂਨ ਵੀ ਚੱਲਿਆ ਵਾ ਨੱਕ ਤੋਂ ਜ਼ਿਮੀਂਦਾਰ ਦੇ। ਮੈਨੂੰ ਕੋਈ ਪਤਾ ਨਹੀਂ ਦਾ, ਜਦੋਂ ਪਤਾ ਲੱਗਿਆ ਉਹ ਜ਼ਿਮੀਂਦਾਰ ਮੇਰੇ ਕੋਲ ਆ ਕੇ ਰੋਣ ਲੱਗ ਗਿਆ। ਉਹਨੇ ਆਪਣੇ ਮੁੰਡੇ ਨੂੰ ਫੋਨ ਕੀਤਾ, ਮੁੰਡੇ ਨੇ ਕੰਬੀ ਜੇਤੇ ਵਾਲੀ ਨੂੰ ਫੋਨ ਕੀਤਾ ਵੀ ਏਦਾਂ ਕਰਕੇ ਮੇਰੇ ਬਾਪੂ ਦੇ ਕਿਸੇ ਨੇ ਥੱਪੜ ਮਾਰੇ। ਕੰਬੀ ਮੇਰੇ ਕੋਲ ਆ ਗਿਆ। ਇਹ ਬਾਹਰ ਨੂੰ ਨਾ ਆਵੇ, ਡਰਦਾ ਤਾ। ਅਸੀਂ ਇਹਨੂੰ ਬਾਹਰ ਨੂੰ ਬੁਲਾਇਆ, ਮੈਂ ਕਿਹਾ ਪੰਕਜ ਬਾਹਰ ਨੂੰ ਆਈਂ। ਇਹ ਬਾਹਰ ਨੂੰ ਆਇਆ, ਕੰਬੀ ਨੇ ਪੁੱਛਿਆ ਵੀ ਕਿਆ ਗੱਲ ਹੋਈ, ਇਹ ਉਹਦੇ ਪਰ ਔਖਾ ਹੋਇਆ।
ਉਹਨੇ ਫੜ ਲਿਆ, ਫਿਰ ਇਹਦਾ ਛੋਟਾ ਭਾਈ ਆਇਆ ਉੱਪਰ ਨੂੰ, ਉਹ ਫਿਰ ਮੈਂ ਫੜ ਲਿਆ। ਫਿਰ ਭਾਈ ਸੇਵਾ ਕੀਤੀ ਅਸੀਂ।
ਲੜਾਈ ਮੋਟਰਸਾਈਕਲ ਖੜਾਣ ਕਰਕੇ ਹੋਈ?
ਮੋਟਰ ਵਾਲਾ ਥੋੜਾ, ਨਹੀਂ, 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 ਲੜਾਈ ਹੋਈ ਨਾ, ਜ਼ਿਮੀਂਦਾਰ ਦੇ ਥੱਪੜ ਮਾਰੇ।
ਨਹੀਂ, ਕਿਉਂ ਮਾਰਿਆ?
ਉਹ ਮੋਟਰਸਾਈਕਲ ਖੜਾਤਾ ਸੀ ਉਹਦੇ ਛੰਦ ਥੱਲੇ।
ਅੱਛਾ, ਉਹ ਇਹਨੇ ਕਿਹਾ ਚੱਕ ਲਓ।
ਹਾਂ।
ਉਹ ਛੰਦ ਇਹਦੀ ਹੈ?
ਛੰਦ ਇਹਦੀ, ਜਰਾ ਜਗ੍ਹਾ ਮਿਲਟਰੀ ਦੀ ਹੈ।
ਨਹੀਂ, ਹੈ, ਉਹ ਫਿਲਹਾਲ ਤਾਂ ਇਹਦੀ ਹੈ ਨਾ।
ਜਰਾ ਫਿਲਹਾਲ ਇਹਦੀ ਕਿਹਾ, ਉੱਥੇ ਜਿੱਦਾਂ ਰੇਹੜੀਆਂ ਹੋਰ।
ਅੱਛਾ, ਉਹਨੇ ਕਿਹਾ ਵੀ ਚੱਕ ਲਓ।
ਇਹਨੇ ਉਹਨੇ ਕਿਹਾ ਮੈਂ ਘੰਟੇ ਨੂੰ ਚੱਲ ਜਾਣਾ।
ਉਹਦੇ ਥੱਪੜ ਮਾਰਤੇ। ਹਾਂ, ਲੜਾਈ ਵੱਧ ਗਈ।
ਹਾਂ, ਉੱਥੋਂ ਲੜਾਈ ਵਧੀ।
ਤੇ ਉਹ ਕਹਿ ਰਿਹਾ ਵੀ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਹੱਥ ਸੁਜਾਤਾ ਮੇਰਾ, ਸਿਰ ਪਾੜਤਾ, ਬੋਤਲਾਂ ਮਾਰੀਆਂ ਮੇਰੇ।
ਹਾਂ, ਉਹ ਕਿਉਂ? ਇਹਨੇ ਜ਼ਿਮੀਂਦਾਰ ਦੇ ਥੱਪੜ ਮਾਰੇ, ਜਦ ਕੰਬੀ ਨੇ ਆ ਕੇ ਇਹਨੂੰ ਫੜਿਆ, ਠੀਕ ਹੈ, ਇਹ ਕੰਬੀ ਪਰ ਨੂੰ ਪਿਆ, ਛੋਟਾ ਭਾਈ ਮੇਰੇ ਪਰ ਨੂੰ ਪੈ ਗਿਆ। ਫਿਰ ਭਾਜੀ ਜਦ ਖੱਬੜਬਾਜੀ ਹੋਣੀ ਹੈ ਤਾਂ ਕੁੱਟ ਕੁਟਾਪਾ ਹੋਣਾ।
ਚਲੋ ਠੀਕ ਹੈ ਜੀ, thank you.